ਇਤਿਹਾਸ ਉਹੀ ਰਹੇ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਪਟਨਾ ਸਾਹਿਬ ਦੀ ਧਰਤੀ ਤੇ ਜਾਂਦੇ। ਭਾਈ ਮਰਦਾਨਾ ਕਹਿੰਦਾ, ਗੁਰੂ ਨਾਨਕ ਸਾਹਿਬ, ਭੁੱਖ ਲੱਗੀ ਹੈ, ਕੁਝ ਛਕਣਾ ਹੈ। ਉੱਥੇ ਗੁਰੂ ਨਾਨਕ ਸਾਹਿਬ ਕੀਮਤੀ ਹੀਰਾ ਦਿੰਦੇ ਆ, ਕੀਮਤੀ ਲਾਲ ਦਿੰਦੇ ਆ ਭਾਈ ਮਰਦਾਨੇ ਨੂੰ। ਕਹਿਣ ਲੱਗੇ, ਬੇ ਮਰਦਾਨਿਆ, ਆਹ ਨੇੜੇ ਸ਼ਹਿਰ ਹੈ ਪਟਨਾ ਸਾਹਿਬ, ਇੱਥੇ ਜਾ ਕੇ ਤੂੰ ਇਹ ਲਾਲ ਵੇਚ ਆ, ਕੁਝ ਤੂੰ ਛਕ ਆ ਤੇ ਕੁਝ ਮੇਰੇ ਲਈ ਲੈ ਕੇ ਆ। ਇੱਥੇ ਭੈਣੋ ਭਾਈ ਮਰਦਾਨਾ ਪਹਿਲੀ ਵਾਰ ਕੀਮਤੀ ਹੀਰਾ ਲੈ ਕੇ, ਲਾਲ ਲੈ ਕੇ ਪਟਨਾ ਸਾਹਿਬ ਦੀ ਧਰਤੀ ਤੇ ਜਾਂਦੇ ਆ।
ਮੱਥਾ ਟੇਕ ਦਿੰਦਾ।
ਇਹ ਸਭ ਤੋਂ ਪਹਿਲਾਂ ਪੰਸਾਰੀ ਵਾਲੀ ਦੁਕਾਨ ਤੇ ਜਾਂਦਾ ਹੈ। ਇਹ ਕਹਿਣ ਲੱਗਿਆ, ਮੈਂ ਹੀਰਾ ਵੇਚਣਾ ਹੈ, ਪਰ ਪੰਸਾਰੀ ਵਾਲਿਆਂ ਨੂੰ ਸਮਝ ਨਹੀਂ ਪਈ। ਉਹਨਾਂ ਨੇ ਹੀਰੇ ਦੀ ਕਦਰ ਨਹੀਂ ਪਾਈ। ਉਹਨਾਂ ਨੇ ਕਿਹਾ, ਪਾਈਆ ਗੁੜ ਲੈ ਜਾ, ਖੰਡ ਲੈ ਜਾ, ਇਸ ਪੱਥਰ ਦਾ ਅਸੀਂ ਕੀ ਕਰਨਾ ਹੈ? ਮੈਂ ਬੇਨਤੀ ਕਰਾਂ ਭੈਣੋ, ਭਾਈ ਮਰਦਾਨਾ ਵੱਡੇ ਵਡੇਰੇ ਹੀਰਿਆਂ ਦੇ ਵਪਾਰੀ ਆ, ਉਹ ਖੁਦ ਵੀ ਹੀਰਿਆਂ ਦਾ ਵਪਾਰੀ ਆ। ਇੱਥੇ ਭਾਈ ਮਰਦਾਨਾ ਹੀਰਾ ਲੈ ਕੇ ਸਾਲਸ ਰਾਏ ਜੌਹਰੀ ਦੇ ਘਰ ਜਾਂਦਾ ਹੈ। ਸਾਲਸ ਰਾਏ ਜੌਹਰੀ ਨੂੰ ਕਹਿੰਦਾ, ਮੈਂ ਹੀਰਾ ਵੇਚਣਾ ਚਾਹੁੰਦਾ। ਜਦੋਂ ਸਾਲਸ ਰਾਏ ਜੌਹਰੀ ਨੇ ਹੀਰਾ ਵੇਖਿਆ ਤੇ ਉਹਦੇ ਦੋਨੋਂ ਹੱਥ ਜੁੜ ਗਏ। ਕਹਿਣ ਲੱਗੇ, ਇੰਨਾ ਕੀਮਤੀ ਹੀਰਾ, ਇੰਨਾ ਕੀਮਤੀ ਲਾਲ, ਇੰਨਾ ਕੀਮਤੀ ਹੀਰਾ ਤਾਂ ਮੇਰੇ ਵੱਡੇ ਵਡੇਰਿਆਂ ਨੇ ਵੀ ਕਦੀ ਨਹੀਂ ਦੇਖਿਆ। ਭਾਈ ਮਰਦਾਨਾ ਕਹਿੰਦਾ, ਮੈਂ ਵੇਚਣਾ ਚਾਹੁੰਦਾ। ਇੱਥੇ ਭੈਣੋ ਸਾਲਸ ਰਾਏ ਜੌਹਰੀ ਕਹਿੰਦਾ, ਮੈਂ ਹੀਰੇ ਦੀ ਦਰਸ਼ਨੀ ਭੇਟਾ ਦੇ ਸਕਦਾ 100 ਰੁਪਈਆ, ਪਰ ਸਭ ਕੁਝ ਵੇਚ ਕੇ ਵੀ ਹੀਰੇ ਨੂੰ ਮੈਂ ਮੁੱਲ ਨਹੀਂ ਖਰੀਦ ਸਕਦਾ। ਇਹ ਤਾਂ ਇੰਨਾ ਕੀਮਤੀ ਹੀਰਾ, ਤਾਂ ਮਹਿੰਗਾ ਹੀਰਾ। ਇੱਥੇ ਸਾਲਸ ਰਾਏ ਜੌਹਰੀ ਨੇ ਭਾਈ ਮਰਦਾਨੇ ਨੂੰ 100 ਰੁਪਈਆ ਵੀ ਦੇ ਦਿੱਤਾ ਤੇ ਹੀਰਾ ਵੀ ਨਾ ਰੱਖਿਆ। ਮੇਰੇ ਬਾਬੇ ਨਾਨਕ ਦੇ ਕੋਲ ਜਾਂਦਾ ਜੀ ਭਾਈ ਮਰਦਾਨਾ, ਜਾ ਕੇ ਕਹਿੰਦਾ, ਗੁਰੂ ਨਾਨਕ ਸਾਹਿਬ, ਆਹ ਸਾਲਸ ਰਾਏ ਜੌਹਰੀ ਨੇ 100 ਰੁਪਈਆ ਦਿੱਤਾ ਹੈ ਤੇ ਹੀਰਾ ਵੀ ਰੱਖਿਆ। ਬਾਬੇ ਨਾਨਕ ਨੇ ਕੋਈ ਸ਼ਬਦ ਕਿਹਾ, ਉਹ ਧਿਆਨ ਨਾਲ ਸੁਣਨ ਵਾਲਾ। ਬਾਬੇ ਨਾਨਕ ਨੇ ਕਿਹਾ, ਬੇ ਮਰਦਾਨਿਆ, ਸਾਡੇ ਘਰ ਇਹੋ ਜਿਹਾ ਸੌਦਾ ਪ੍ਰਵਾਨ ਨਹੀਂ ਹੈ। ਸਾਡੇ ਘਰੋਂ ਤਾਂ ਆਵਾਜ਼ ਆਉਂਦੀ ਹੈ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ, ਜਾਂ ਮੁਰਦਾਰ ਨਾ ਖਾਏ। ਇੱਥੇ ਥੋੜ੍ਹੀ ਜਿਹੀ ਬੇਨਤੀ ਸੁਣਿਓ। ਬਾਬੇ ਨਾਨਕ ਨੇ ਕਿਹਾ, ਮੈਂ ਰੱਬ ਦੀ ਦਰਗਾਹ ਵਿੱਚ ਤੇਰਾ ਜਾਮਨ ਬਣਾਂਗਾ, ਰੱਬ ਦੀ ਦਰਗਾਹ ਵਿੱਚ ਤੇਰਾ ਜਾਮਨ ਤਾਂ ਬਣਾਂਗਾ ਜੇ ਤੂੰ ਪਰਾਇਆ ਹੱਕ ਨਾ ਖਾਧਾ ਹੋਵੇ। ਜੇ ਤੂੰ ਕਹੇ ਮੈਂ ਨਿਤਨੇਮ ਵੀ ਕਰਦਾ, ਬਾਣੀ ਵੀ ਪੜ੍ਹਦਾ, ਗੁਰੂ ਘਰ ਵੀ ਆਉਂਦਾ, ਚੌਂਕੜਾ ਮਾਰ ਕੇ ਸੰਗਤ ਵਿੱਚ ਵੀ ਬੈਠਦਾ, ਪਰ ਮੈਂ ਥੋੜ੍ਹਾ ਜਿਹਾ ਪਰਾਇਆ ਹੱਕ ਖਾ ਲੈਣਾ ਹੈ।
ਬਾਬੇ ਨਾਨਕ ਨੇ ਕਿਹਾ, ਜਿੰਨੀ ਮਰਜ਼ੀ ਤੂੰ ਰੱਬ ਦੀ ਬੰਦਗੀ ਕਰ, ਜੇ ਪਰਾਇਆ ਹੱਕ ਖਾਏਗਾ ਤੇ ਰੱਬ ਦੇ ਘਰ ਵਿੱਚ ਵੀ ਤੈਨੂੰ ਥਾਂ ਨਹੀਂ ਮਿਲਣੀ। ਜਿਹਨੂੰ ਮਹਾਰਾਜ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਅਰਤ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਉੱਥੇ ਮੈਂ ਬੇਨਤੀ ਕਰਾਂਗੀ, ਭਾਈ ਮਰਦਾਨਾ ਵਾਪਸ ਜਾਂਦਾ ਹੈ, ਜਾ ਕੇ ਸਾਲਸ ਰਾਏ ਜੌਹਰੀ ਨੂੰ ਕਹਿੰਦਾ ਹੈ, ਮੇਰੇ ਗੁਰੂ ਦਾ ਹੁਕਮ ਹੈ, ਜਾਂ 100 ਰੁਪਈਆ ਰੱਖ ਲੈ ਤੇ ਜਾਂ ਹੀਰਾ ਰੱਖ ਲੈ। ਹੁਣ ਸਾਲਸ ਰਾਏ ਜੌਹਰੀ ਸੋਚਦਾ, ਮਨਾ ਕਲਯੁਗ ਦਾ ਸਮਾਂ ਹੈ, ਅੱਜ ਤਾਂ ਪੈਸੇ ਪਿੱਛੇ ਲੋਕ।